ਅਧਿਆਤਮ ਦਾ ਅਰਥ ਕੀ ਹੈ? ਅਧਿਆਤਮ ਸ਼ਬਦ ਦਾ ਅਰਥ ਹੈ ਪਰਮਾਤਮਾ ਦੇ ਆਧਾਰ ਦੇ ਉੱਤੇ, ਪਰਮਾਤਮਾ ਦਾ ਆਧਾਰ ਸਵੀਕਰਨਾ, ਸਵੀਕਾਰ ਕਰਨਾ, ਪਰਮਾਤਮਾ ਨੂੰ ਸਭ ਜਗ੍ਹਾ ਮੰਨਣਾ, ਇਹ ਹੀ ਅਧਿਆਤਮ ਦਾ ਅਰਥ ਹੈ। ਜਦੋਂ ਅਸੀਂ ਮਨ ਦੁਆਰਾ ਅਸ਼ਾਂਤ ਹੁੰਨੇ ਆ, ਦੁਖੀ ਹੁੰਨੇ ਆ, ਤਾਂ ਅਸੀਂ ਪਰਮਾਤਮਾ ਨੂੰ ਸਭ ਜਗ੍ਹਾ ਸਮਝ ਕੇ, ਉਹਦਾ ਆਧਾਰ, ਉਹਦੀ ਸੱਤਾ ਮੰਨ ਕੇ, ਉਸ ਵਿੱਚ ਆਪਣਾ ਸਮਰਪਣ ਕਰਕੇ ਮਨ ਨੂੰ ਸ਼ਾਂਤ ਕਰ ਦਿੰਦੇ ਹਾਂ। ਇਸ ਕਰਕੇ ਪਰਮਾਤਮਾ ਹੀ ਸਭ ਦਾ ਆਧਾਰ, ਸਭ ਦਾ ਪਾਲਣ ਪੋਸ਼ਣ ਕਰਨੇ ਵਾਲਾ ਅਤੇ ਸਭ ਨੂੰ ਸਹਾਰਾ ਦੇਣ ਵਾਲਾ ਹੈ। ਇਸ ਕਰਕੇ ਸਾਨੂੰ ਨਾਮ ਸਿਮਰਨ, ਕੀਰਤਨ ਕਰਨਾ ਚਾਹੀਦਾ ਹੈ ਤਾਂ ਕਿ ਅਸੀਂ ਅਧਿਆਤਮ ਵੱਲ ਵਧ ਸਕੀਏ।